ਇਸ ਵੇਲੇ ਅਸੀਂ ਮੌਜੂਦ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦਾ ਮੈਰੀਟੋਰੀਅਸ ਸਕੂਲ, ਜੋ ਕਿ ਤਲਵਾੜਾ ਸ਼ਹਿਰ ਦੇ ਵਿੱਚ ਹੈ। ਅ ਦੱਸ ਦਈਏ, ਇੱਥੋਂ ਦੀਆਂ ਦੋ ਬੇਟੀਆਂ ਜੋ ਤੋਂ ਸਟੱਡੀ ਕਰਕੇ ਗਈਆਂ ਨੇ, ਉਹ ਦੋ ਬੇਟੀਆਂ ਨੇ, ਇੱਕ ਨੇ NEET ਦਾ ਟੈਸਟ ਪਾਸ ਕੀਤਾ ਤੇ ਇੱਕ ਨੇ ਆਈਆਈਟੀ ਪਾਸ ਕੀਤੀ ਹੈ। ਇਹ ਗੱਲਬਾਤ ਕਰਨ ਉਹਨਾਂ ਬੱਚਿਆਂ ਦੇ ਨਾਲ। ਹਾਂਜੀ ਬੇਟਾ, ਕੀ ਨਾਮ ਆਪਣਾ ਜੀ?
ਮੇਰਾ ਨਾਮ ਭਾਰਤੀ ਹੈ ਤੇ ਮੈਂ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਵਿੱਚੋਂ ਆਪਣੀ ਜਿਹੜੀ ਆ ਬਾਰ੍ਹਵੀਂ ਪਾਸ ਆਊਟ ਕੀਤੀ ਸੀ ਤੇ ਉਸ ਤੋਂ ਬਾਅਦ ਮੈਂ ਦਕਸ਼ਨਾ ਫਾਊਂਡੇਸ਼ਨ ਦੇ ਵਿੱਚ ਇੱਕ ਸਾਲ NEET ਦੀ ਕੋਚਿੰਗ ਲਈ ਸੀ ਤੇ ਸਾਡਾ ਚਾਰ ਮਈ ਨੂੰ ਐਗਜ਼ਾਮ ਹੋਇਆ ਸੀ NEET ਦਾ ਤੇ ਉਸ ਤੋਂ ਬਾਅਦ ਚੌਦਾਂ ਜੁਲਾਈ ਨੂੰ ਮੇਰਾ ਰਿਜ਼ਲਟ ਆਇਆ ਸੀ ਤੇ ਕਾਫੀ ਉਹਦੇ ਵਿੱਚ ਖੁਸ਼ੀ ਹੋਈ ਕਿ ਮੇਰਾ ਜਿਹੜਾ ਹੈ ਕੱਟ ਆਫ ਦੇ ਰਿਗਾਰਡਿੰਗ ਜੋ ਵੀ ਸੀਗਾ, ਉਹ ਜਿਹੜਾ ਏਮ ਸੀਗਾ ਉਹ ਮੈਂ ਪੂਰਾ ਕਰ ਸਕੀ। ਇੱਕ ਕੱਲ੍ਹ ਮੈਂ ਐਡਮਿਸ਼ਨ ਕਰਵਾ ਕੇ ਆਈ ਹਾਂ ਤੇ ਮੈਨੂੰ ਕਾਫੀ ਜ਼ਿਆਦਾ ਖੁਸ਼ੀ ਹੈ। ਜਿਹੜੇ ਸਾਡੇ ਟੀਚਰਸ ਸੀਗੇ, ਪ੍ਰਿੰਸੀਪਲ ਸਰ ਹੋ ਗਏ, ਪੂਰਾ ਸਟਾਫ ਹੋ ਗਿਆ, ਮਤਲਬ ਨੋਨ ਟੀਚਿੰਗ ਸਟਾਫ ਹੋ ਗਿਆ, ਮਤਲਬ ਹਰ ਇੱਕ ਨੇ ਬਹੁਤ ਹੀ ਜ਼ਿਆਦਾ ਹੈਲਪ ਕੀਤੀ। ਕਹਿੰਦੇ ਕਿ ਟਵੈਲਥ ਦਾ ਬੇਸ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੁੰਦਾ ਹੈ ਇਲੈਵਨ ਟਵੈਲਥ ਦਾ, ਕਿ ਆਪਣੀ ਤੁਸੀਂ ਅੱਗੇ ਸਟੱਡੀ ਨੂੰ ਹੈ ਜਿਹੜਾ ਕੋਈ ਵੀ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨਾ ਹੋਵੇ, ਉਹ ਕਾਫੀ ਜ਼ਿਆਦਾ ਬੇਸ ਇੰਪੋਰਟੈਂਟ ਹੁੰਦਾ। ਤਾਂ ਉਹ ਕਾਫੀ ਜ਼ਿਆਦਾ ਟੀਚਰਸ ਨੇ, ਪ੍ਰਿੰਸੀਪਲ ਸਰ ਨੇ, ਮੈਂ ਮੀਨਾਕਸ਼ੀ ਮੈਮ ਇੰਚਾਰਜ ਮੈਮ ਸੀਗੇ ਜੋ ਹੁਣ ਉਹਨਾਂ ਦੀ ਟਰਾਂਸਫਰ ਹੋ ਚੁੱਕੀ ਪਟਿਆਲਾ, ਉਹਨਾਂ ਨੇ ਮੇਰੀ ਹਰ ਮੋੜ 'ਤੇ, ਹਰ ਜਗ੍ਹਾ 'ਤੇ, ਦਕਸ਼ਨਾ ਈਵਨ ਦਕਸ਼ਨਾ ਹਰ ਜਗ੍ਹਾ 'ਤੇ ਮੈਨੂੰ ਜਿਹੜਾ ਉਹਨਾਂ ਨੇ ਮਤਲਬ ਉਹਨਾਂ ਨੇ ਮੈਨੂੰ ਹੈਲਪ ਕੀਤੀ, ਹਰ ਜਗ੍ਹਾ ਮੈਨੂੰ ਗਾਈਡ ਕੀਤਾ ਕਿਵੇਂ ਕਿਵੇਂ ਅੱਗੇ ਕਰਨਾ ਹੈ, ਕਿਆ ਕਰਨਾ ਹੈ, ਇਹ ਨਹੀਂ ਚੀਜ਼ ਹੋਈ ਤਾਂ ਇਹ ਕਰੋ। ਮਤਲਬ ਮੈਮ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ। ਬਾਕੀ ਸਾਰੇ ਟੀਚਰਸ, ਪ੍ਰਿੰਸੀਪਲ ਸਰ ਨੇ ਜੋ ਜੋ ਮੈਂ ਇੱਥੇ ਮੰਗਿਆ ਉਹ ਸਾਰਾ ਕੁਝ ਪ੍ਰੋਵਾਈਡ ਕੀਤਾ, ਜਿਹਦੇ ਸਦਕੇ ਮੈਨੂੰ ਜਿਹੜਾ ਹੈ ਅੱਜ ਜਿਹੜਾ ਮੈਂ ਐਮ ਬੀ ਬੀ ਐਸ ਦੀ ਜਿਹੜੀ ਡਿਗਰੀ ਹੈ ਆਪਣੀ ਫਰੀਦਕੋਟ ਮੈਡੀਕਲ ਕਾਲਜ ਦੇ ਵਿੱਚ ਹੈ ਉਹ ਮੈਂ ਕਰ ਪਾਊਂਗੀ।
ਕਿੰਨੀ ਮਿਹਨਤ ਕਰਨੀ ਪਈ ਟੈਸਟ ਵਾਸਤੇ?
ਸਰ, ਮਿਹਨਤ ਤਾਂ ਕਾਫੀ ਜ਼ਿਆਦਾ ਹੁੰਦੀ ਹੈ। ਹੁਣ ਮਤਲਬ ਡੇ ਵਨ ਤੋਂ ਹੀ ਜਦੋਂ ਮੈਂ ਉੱਥੋਂ ਗਈ ਸੀ, ਮੇਰਾ ਸੀਗਾ ਕਿ ਮਨ ਦੇ ਵਿੱਚ ਮੈਂ ਫੁੱਲ ਡੈਡੀਕੇਸ਼ਨ ਲਗਾ ਕੇ ਇੱਕ ਸਾਲ ਜਿੰਨਾ ਮੇਰਾ ਹੋ ਸਕਦਾ ਹੈ ਮੈਂ ਪੂਰਾ ਆਪਣਾ ਦੇਣਾ ਹੈ, ਜੋ ਵੀ ਫਿਰ ਹੋਊਗਾ ਪੂਰੀ ਜਿੱਦਾਂ ਡੇ ਨਾਈਟ ਸਟੱਡੀ, ਜਿੰਨਾ ਹੋ ਸਕਦਾ ਰੈਸਟ ਸੀਗੀ ਉਹ ਮਤਲਬ ਆਪਣੇ ਹਿਸਾਬ ਨਾਲ। ਸਾਨੂੰ ਉੱਥੇ ਕਾਉਂਸਲਰ ਵਗੈਰਾ ਸਭ ਕੁਛ ਸੀਗੇ ਪ੍ਰੋਵਾਈਡ ਹੋਏ ਕਿ ਉਹਨਾਂ ਨੇ ਸਾਨੂੰ ਸਭ ਕੁਛ ਗਾਈਡ ਕੀਤਾ ਕਿਵੇਂ ਸਾਨੂੰ ਪੜ੍ਹਨਾ ਚਾਹੀਦਾ ਹੈ, ਕਿੱਦਾਂ ਕਿੰਨਾ ਟਾਈਮ ਦੇਣਾ ਚਾਹੀਦਾ ਸਟੱਡੀ ਨੂੰ। ਬਾਕੀ ਉੱਥੇ ਸਾਨੂੰ ਸਭ ਕੁਛ ਪ੍ਰੋਵਾਈਡ ਕੀਤਾ ਗਿਆ।
ਮਾਤਾ ਪਿਤਾ ਦਾ ਕਿੰਨਾ ਸਹਿਯੋਗ ਰਿਹਾ?
ਮਾਤਾ ਪਿਤਾ ਨੇ ਮੈਨੂੰ ਕਾਫੀ, ਹੁਣ ਅੱਜ ਕੱਲ੍ਹ ਦਾ ਸਾਡਾ ਇਹ ਰੂਰਲ ਏਰੀਆ, ਸਾਨੂੰ ਇੰਨੀ ਦੂਰ ਜਿਹੜਾ ਉਹ ਭੇਜਿਆ ਵੀ ਨਹੀਂ ਜਾਂਦਾ ਹੈ ਕਿ ਹਾਂ ਕੁੜੀਆਂ ਦਾ ਥੋੜ੍ਹਾ ਹੁੰਦਾ ਹੈ ਕਿ ਇੰਨੀ ਦੂਰ ਭੇਜਣਾ ਪੇਰੈਂਟਸ ਨੂੰ ਵੀ ਡਰ ਲੱਗਦਾ ਹੈ। ਪਰ ਇਹ ਹੈ ਕਿ ਤੁਸੀਂ ਆਪਣੇ ਪੇਰੈਂਟਸ ਦਾ ਜਿਹੜਾ ਉਹ ਵਿਸ਼ਵਾਸ ਬਣਾਏ ਰੱਖੋ, ਇੰਨੀ ਦੂਰ ਤੁਸੀਂ ਗਏ ਹੋ ਹੈ ਨਾ, ਉਹਨਾਂ ਨੂੰ ਪੜ੍ਹੋ, ਆਪਣਾ ਵਧੀਆ ਜਿਹੜਾ ਏਮ ਪੂਰਾ ਕਰੋ, ਤਾਂ ਕਿ ਬਾਕੀ ਬੱਚਿਆਂ ਬਾਕੀ ਪੇਰੈਂਟਸ ਵੀ ਜਿਹੜੇ ਆ ਆਪਣੀ ਕੁੜੀਆਂ ਨੂੰ, ਖਾਸ ਕਰ ਕੁੜੀਆਂ ਨੂੰ ਜਿਹੜਾ ਇੰਨੀ ਦੂਰ ਭੇਜ ਸਕਣ, ਤਾਂ ਕਿ ਉਹ ਆਪਣਾ ਜਿਹੜਾ ਏਮ ਹੈ ਉਹ ਫੁੱਲਫਿਲ ਕਰ ਸਕਣ।
ਸ੍ਰਿਸ਼ਟੀ ਡੋਗਰਾ ਨਾਲ ਵੀ ਗੱਲਬਾਤ ਕਰਦੇ ਆ। ਬੇਟਾ, ਆਈਆਈਟੀ ਦਾ ਟੈਸਟ ਪਾਸ ਕੀਤਾ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ?
ਸਰ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਹੁਣੇ ਹੁਣੇ ਮਤਲਬ ਮੈਂ ਆਈਆਈਟੀ ਮਦਰਾਸ ਦਾ B S in data science and programming ਵਾਸਤੇ ਟੈਸਟ ਹੋਏ ਸੀ, ਉਹ ਕਲੀਅਰ ਕਰ ਲਿਆ ਅਤੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਅਤੇ ਮੇਰਾ ਮੇਰਾ ਸਪੈਸ਼ਲ thanks ਹੈ ਮੈਰੀਟੋਰੀਅਸ ਤਲਵਾੜਾ ਦੇ ਸਟਾਫ ਨੂੰ, ਟੀਚਰਸ ਨੂੰ, ਪ੍ਰਿੰਸੀਪਲ ਸਰਸ ਨੂੰ, ਪ੍ਰਿੰਸੀਪਲ ਸਰ ਨੂੰ ਐਂਡ ਬਾਕੀ ਸਾਰਿਆਂ ਨੂੰ ਵੀ ਕਿ ਉਹਨਾਂ ਨੇ ਸਾਰੀ ਸਾਨੂੰ ਫੈਸਿਲਿਟੀਜ਼ ਪ੍ਰੋਵਾਈਡ ਕੀਤੀਆਂ, ਸ਼ੁਰੂ ਤੋਂ ਪੜ੍ਹਾਈ ਵੱਲ ਧਿਆਨ ਰੱਖਿਆ ਐਂਡ ਕੋਈ ਵੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਜਿੱਦਾਂ ਕਿ ਇਹ ਰੈਜ਼ੀਡੈਂਸ਼ੀਅਲ ਸਕੂਲ ਹੈ ਅਤੇ ਅਸੀਂ ਪੇਰੈਂਟਸ ਤੋਂ ਦੂਰ ਰਹਿੰਦੇ ਹਾਂ, ਪਰ ਫਿਰ ਵੀ ਇੱਥੇ ਦਾ ਮਾਹੌਲ ਇੱਦਾਂ ਦਾ ਹੈ ਕਿ ਸਾਨੂੰ ਕਦੀ ਕਮੀ ਨਹੀਂ ਮਹਿਸੂਸ ਹੋਈ ਅਤੇ ਅਸੀਂ ਅੱਛੇ ਨਾਲ ਆਪਣੀ ਪੜ੍ਹਾਈ ਕਰ ਸਕੇ ਹਾਂ। ਅਤੇ ਮੈਂ ਇਸ ਸਕੂਲ ਵਿੱਚ ਨਾਈਨਥ ਵਿੱਚੋਂ ਹੀ ਆਈ, ਨਾਈਨਥ 'ਚ ਹੀ ਹਾਂ। ਨਾਈਨਥ ਤੋਂ ਲੈ ਕੇ ਟਵੈਲਥ ਤੱਕ ਮੈਂ ਇੱਥੇ ਪੜ੍ਹੀ ਹਾਂ ਅਤੇ ਟੈਂਨਥ ਵਿੱਚ ਵੀ ਮੇਰੀ ਮੈਰਿਟ ਆਈ ਸੀ ਐਂਡ ਹੁਣ ਟਵੈਲਥ ਵਿੱਚ ਵੀ ਮੇਰੀ ਮੈਰਿਟ ਆਈ ਅਤੇ ਇਸ ਕਰਕੇ ਸਟਾਫ ਨੂੰ ਮੇਰਾ ਬਹੁਤ ਬਹੁਤ ਜ਼ਿਆਦਾ thank you ਹੈ ਕਿ ਇਸ ਸਕੂਲ 'ਚ ਆ ਕੇ ਮੈਂ ਇੱਦਾਂ ਦੀ ਬਣ ਪਾਈ ਐਂਡ ਮੈਂ ਅੱਗੇ ਵੀ ਆਪਣੀ ਲਾਈਫ 'ਚ ਗਰੋ ਕਰ ਰਹੀ ਹਾਂ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ।
ਕਿੰਨਾ ਟਫ ਰਿਹਾ ਟੈਸਟ?
ਸੋ ਟਫਨੈਸ ਦੇ ਮਾਮਲੇ 'ਚ ਮਤਲਬ ਇਹ ਬਾਕੀ ਕੰਪੀਟੀਟਿਵ ਐਗਜ਼ਾਮਸ ਤੋਂ ਥੋੜ੍ਹਾ ਅਲੱਗ ਕਰੀਕੂਲਰ ਸੀ ਇਹਦਾ। ਮਤਲਬ ਜਿੱਦਾਂ ਸਾਡੀ ਪਹਿਲੇ ਇੱਕ ਮੰਥ ਕਲਾਸਿਸ ਲੱਗਣਗੀਆਂ, ਹੈ ਨਾ? ਬਾਕੀ ਤੁਹਾਡਾ ਪਿੱਛੇ ਤੋਂ ਬੇਸ ਹੋਣਾ ਚਾਹੀਦਾ ਹੈ, ਮੈਥਸ ਐਂਡ ਤੁਹਾਡੀ ਇੰਗਲਿਸ਼ ਵਿੱਚ ਕਮਾਂਡ ਅੱਛੀ ਹੋਣੀ ਚਾਹੀਦੀ ਹੈ ਐਂਡ ਤੁਹਾਡਾ ਕੰਪਿਊਟਰ ਐਂਡ ਪ੍ਰੋਗਰਾਮਿੰਗ ਵਿੱਚ ਵੀ ਥੋੜ੍ਹਾ ਇੰਟਰ ਹੋਣਾ ਚਾਹੀਦਾ ਹੈ, ਤੁਹਾਨੂੰ ਉਹਦੀ ਨੌਲੇਜ ਹੋਣੀ ਚਾਹੀਦੀ ਹੈ। ਅਤੇ ਐਂਡ ਇਸ ਕਰਕੇ ਮੈਂ ਸਕੂਲ ਦੇ ਜਿਹੜੇ ਸਾਡੇ ਕੰਪਿਊਟਰ ਸਟਾਫ ਸੀ, ਕੰਪਿਊਟਰ ਦੇ ਮੈਮ ਜਗਜੀਤ ਮੈਮ ਸੀ, ਉਹਨਾਂ ਨੂੰ ਵੀ thank you ਬਹੁਤ ਸਾਰਾ, ਕਿਉਂਕਿ ਜਿੱਦਾਂ ਮੈਂ ਪਹਿਲੇ ਵੀ ਕਿਹਾ ਕਿ ਸਾਡਾ ਸਕੂਲ ਜਿਹੜਾ ਇੱਥੇ ਸਿਰਫ ਪੜ੍ਹਾਈ ਵੱਲ ਨਹੀਂ, ਸਾਰੀ ਐਕਸਟਰਾ ਕਰਿਕੂਲਰ ਵੱਲ ਧਿਆਨ ਦਿੱਤਾ ਜਾਂਦਾ ਹੈ। ਅਤੇ ਲਾਸਟ ਈਅਰ ਸਾਡਾ ਆਈ ਬੀ ਐਮ ਕੰਪਨੀ ਦੁਆਰਾ ਇੱਕ ਸਟੇਟ ਲੈਵਲ ਹੈਕਾਥੋਨ ਕੀਤਾ ਸੀ, ਜਿਹਦੇ ਜਿਸ ਦੌਰਾਨ ਮੈਂ ਆਪਣਾ ਕੰਪਿਊਟਰ ਵਿੱਚ ਮਤਲਬ ਇੰਟਰਸਟ ਪਤਾ ਕਰ ਪਾਈ ਕਿ ਹਾਂ, ਮੈਨੂੰ ਇਸ ਫੀਲਡ 'ਚ ਜਾਣਾ। ਅਤੇ ਬਾਕੀ ਉਸ ਤੋਂ ਬਾਅਦ ਸਪੈਸ਼ਲ ਇਸ ਟੈਸਟ ਵਾਸਤੇ ਸਾਡੀ ਇੱਕ ਮੰਥ ਕਲਾਸਿਸ ਲੱਗੀਆਂ ਸੀ, ਜਿਹਦੇ ਵਿੱਚ maths, statistics, English and programming ਸਾਨੂੰ ਪੜ੍ਹਾਈ ਗਈ। ਐਂਡ ਉਸ ਤੋਂ ਬਾਅਦ ਸਾਡੇ ਦੋ ਐਗਜ਼ਾਮਸ ਹੋਣਗੇ ਕੁਆਲੀਫਾਇਰ, ਅਗਰ ਤੁਸੀਂ ਉਹਨਾਂ ਨੂੰ ਕੁਆਲੀਫਾਈ ਕਰਦੇ ਹੋ ਤਾਂ ਤੁਸੀਂ ਐਡਮਿਸ਼ਨ ਲੈ ਸਕਦੇ ਹੋ।
ਭਾਰਤੀ ਦੇ ਫਾਦਰ ਵੀ ਇੱਥੇ ਪਹੁੰਚੇ, ਉਹਨਾਂ ਨਾਲ ਗੱਲਬਾਤ ਵੀ ਕਰਦੇ ਨੇ। ਹਾਂਜੀ ਸਰ, ਕੀ ਨਾਮ ਹੈ ਆਪਣਾ, ਦੱਸੋ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਤੁਹਾਡਾ?
ਮੇਰਾ ਪਿੰਡ ਪੱਸੀ ਕਰੋੜਾ ਹੈ ਜੀ।
ਸਰ, ਮਿਹਨਤ ਮਜ਼ਦੂਰੀ ਕਰਕੇ ਤੁਸੀਂ ਆਪਣੀ ਬੇਟੀ ਨੂੰ ਪੜ੍ਹਾਇਆ, ਅੱਜ ਤੁਹਾਡਾ ਨਾਮ ਰੋਸ਼ਨ ਕੀਤਾ ਹੈ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ
ਸਰ, ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬੇਟੀ ਨੇ ਸਾਡਾ ਨਾਂ ਰੋਸ਼ਨ ਕੀਤਾ ਹੈ। ਮੈਂ ਇਹਦਾ ਸਾਰਾ ਸ਼੍ਰੇਅ ਆਪਣੇ ਤਲਵਾੜਾ ਸਕੂਲ, ਮੈਰੀਟੋਰੀਅਸ ਸਕੂਲ ਸਾਹਿਬ ਦੇ ਪ੍ਰਿੰਸੀਪਲ ਸਾਹਿਬ ਪਲੱਸ ਟੀਚਰ ਸਟਾਫ ਨੂੰ ਦੇਣਾ ਚਾਹੁੰਦਾ, ਜਿਹਦੇ ਕਰਕੇ ਉਹਨਾਂ ਨੇ ਇੰਨੀ ਅੱਛੀ ਗਾਈਡੈਂਸ ਦਿੱਤੀ ਬੱਚੀ ਨੂੰ ਕਿ ਜਿਹੜਾ ਉਹਨਾਂ ਨੇ ਇਹ ਮੁਕਾਮ ਹਾਸਲ ਕੀਤਾ।
ਹੈ? ਬਾਕੀ ਬੱਚੇ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਬੱਚਿਆਂ ਨੂੰ ਇਹੀ ਸਲਾਹ ਦੇਣਾ ਚਾਹੁੰਦਾ ਹੈ ਕਿ ਆਪਣਾ ਦਿਲ ਲਗਾ ਕੇ ਪੜ੍ਹੋ, ਟੀਚਰ ਜਿੱਦਾਂ ਗਾਈਡੈਂਸ ਦੇ ਰਹੇ ਆ ਉਹਨੂੰ ਅਨੁਸਰਨ ਕਰੋ ਔਰ ਆਪਣੇ ਦੇਸ਼ ਦਾ ਨਾਂ ਔਰ ਆਪਣੇ ਸਕੂਲ ਦਾ ਨਾਂ ਉੱਚਾ ਕਰੋ।
ਲੱਗਦਾ ਨਹੀਂ ਕੰਢੀ ਦਾ ਛੋਟਾ ਜਿਹਾ ਪਿੰਡ ਸੀਗਾ ਕਰੋੜਾ, ਜਿਹਨੂੰ ਨਹੀਂ ਕੋਈ ਸ਼ਾਇਦ ਜਾਣਦਾ ਸੀਗਾ, ਅੱਜ ਭਾਰਤੀ ਕਰਕੇ ਉਸ ਪਿੰਡ ਨੂੰ ਲੋਕੀ ਜਾਣਨਗੇ।
ਸਾਨੂੰ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਹੁਣ ਸਾਡੇ ਪਿੰਡ ਦਾ ਨਾਂ ਪੂਰੇ ਆਪਣੇ ਮੀਡੀਆ ਵਿੱਚ ਆ ਰਿਹਾ ਹੈ ਔਰ ਬੱਚੇ ਮਿਹਨਤ ਕਰਦੇ ਹੈ, ਉਹਦਾ ਰਿਜ਼ਲਟ ਅੱਛਾ ਆਉਂਦਾ ਹੈ, ਤਾਂ ਸਾਨੂੰ ਖੁਸ਼ੀ।
ਗੱਲਬਾਤ ਕਰਦੇ ਆ, ਸਕੂਲ ਦੇ ਪ੍ਰਿੰਸੀਪਲ ਸਾਡੇ ਨਾਲ ਮੌਜੂਦ ਨੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਸਕੂਲ ਦੀ ਦੋ ਬੇਟੀਆਂ ਨੇ ਤੁਹਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਤੇ ਸਾਨੂੰ ਬਹੁਤ ਖੁਸ਼ੀ ਹੈ, ਸਾਰੇ ਸਟਾਫ ਮੈਂਬਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਭਾਰਤੀ ਲੜਕੀ ਹੈ ਜੋ ਇਹ ਦੋ ਸਾ ਦੋ ਹਜ਼ਾਰ ਚੌਵੀ ਚ ਪਲੱਸ ਟੂ ਬੱਚਾ ਸਾਡੇ ਸਕੂਲ ਤੋਂ ਕਰਕੇ ਗਿਆ। ਉਹਨੇ ਗੌਰਮੈਂਟ ਮੈਡੀਕਲ ਕਾਲਜ ਫਰੀਦਕੋਟ 'ਚ ਆਪਣੀ ਐਮ ਬੀ ਬੀ ਐਸ 'ਚ ਸੀਟ ਹਾਸਲ ਕੀਤੀ ਹੈ। ਸੋ ਇਹਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਨਾਲ ਸ੍ਰਿਸ਼ਟੀ ਡੋਗਰਾ ਬੱਚਾ ਹੈ, ਇਹਨੇ ਆਪਣੀ ਮਿਹਨਤ ਦੇ ਨਾਲ ਆਈ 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 I T Madras ਦੇ ਵਿੱਚ ਡਾਟਾ ਸਾਇੰਸ ਦੇ ਵਿੱਚ ਆਪਣੀ ਸੀਟ ਪੱਕੀ ਕੀਤੀ ਹੈ। ਸੋ ਮੇਰੇ ਵੱਲੋਂ ਇਹਨਾਂ ਨੂੰ, ਬੱਚਿਆਂ ਨੂੰ, ਇਹਨਾਂ ਦੇ ਪੇਰੈਂਟਸ ਨੂੰ ਬਹੁਤ ਬਹੁਤ ਮੁਬਾਰਕਬਾਦ।
ਸਰ, ਪਿਛਲੀ ਵਾਰ ਵੀ ਆਪਾਂ ਖਬਰ ਕਰਨ ਆਏ ਸੀਗੇ, ਬੱਚਿਆਂ ਨੇ ਟੋਪ ਕੀਤਾ ਸਕੂਲ ਦਾ, ਸ਼ਾਇਦ ਗਿਆਰਾਂ ਤੇਰਾਂ ਬੱਚਿਆਂ ਨੇ ਟੋਪ ਕੀਤਾ ਸੀਗਾ। ਲੱਗਦਾ ਨਹੀਂ ਸਕੂਲ ਦਾ ਨਾਮ ਉੱਚਾ ਕੀਤਾ ਜਾ ਰਿਹਾ ਬੱਚਿਆਂ ਵੱਲੋਂ?
ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਹੀ thank you ਹੈ ਜੀ, ਤੁਸੀਂ ਸਾਡੇ ਸਕੂਲ ਨੂੰ ਇੰਨਾ ਵਧੀਆ ਤਰੀਕੇ ਨਾਲ ਕਵਰ ਕਰਦੇ ਹੋ, ਜਿਹੜੇ ਬੱਚਿਆਂ ਦੀ ਅਚੀਵਮੈਂਟ ਆ ਉਹਨੂੰ ਸਾਰੇ ਲੋਕਾਂ ਤੱਕ ਪਹੁੰਚਾਉਂਦੇ ਹੋ। ਦੋਸਤੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹੈ। ਤੇ ਸੈਕੰਡਲੀ ਮੈਂ ਇਹ ਜ਼ਰੂਰ ਕਹਾਂਗਾ, ਬੱਚਿਆਂ ਦੀ ਮਿਹਨਤ ਹੈ, ਸਾਡੇ ਟੀਚਰਸ ਦਾ ਮਿਹਨਤ ਹੈ, ਸਾਡਾ ਸਕੂਲ ਦਾ ਇੱਕ ਇੱਕ ਕਲਚਰ ਡਿਵੈਲਪ ਕਰਨ ਲਈ ਕਾਫੀ ਮਿਹਨਤ ਸਾਰੇ ਸਟਾਫ ਦੀ ਲੱਗਦੀ ਹੈ, ਚਾਹੇ ਉਹ ਨਾਨ ਟੀਚਿੰਗ ਸਟਾਫ ਹੈ, ਚਾਹੇ ਸਾਡੇ ਸਵੀਪਰਸ ਹੈ ਜਾਂ ਕੋਈ ਸਟਾਫ ਸਫਾਈ ਕਰਮਚਾਰੀ ਹੈ ਜਾਂ ਗਾਰਡ ਸਟਰਕਚਰ ਹੈ। ਇਹ ਸਾਰਿਆਂ ਨੇ ਇੱਕ ਡੈਕੋਰਮ ਕ੍ਰੀਏਟ ਕਰਨ ਦੇ ਵਿੱਚ ਕਾਫੀ ਹੈਲਪ ਕੀਤੀ ਹੈ, ਜਿਹਦੇ ਨਾਲ ਸਾਡੇ ਸਕੂਲ ਦੇ ਵਿੱਚ ਇੱਕ ਪੜ੍ਹਾਈ ਦਾ ਮਾਹੌਲ ਬਣ ਬਣਿਆ ਹੈ। ਤੇ ਉਹਦੇ ਸਦਕਾ ਹੀ ਸਾਡੇ ਦਸਵੀਂ ਦੀ ਗਿਆਰਾਂ ਮੈਰਿਟਸ ਆਈਆਂ ਇਸ ਸਾਲ ਤੇ ਦੋ ਮੈਰਿਟ ਸਾਡੀਆਂ ਪਲੱਸ ਟੂ ਦੀਆਂ ਆਈਆਂ, ਤੇ ਆਸ ਕਰਦੇ ਹਾਂ ਅੱਗੇ ਵੀ ਇਹ ਹੋਰ ਅਚੀਵਮੈਂਟ ਜਿਹੜਾ ਸਾਡੇ ਟੀਚਰ ਦੀ ਮਦਦ ਨਾਲ ਅਚੀਵਮੈਂਟ ਜਿਹੜਾ ਹੋਰ ਅੱਗੇ ਵਧੇਗਾ।
ਸਰ, ਭਾਰਤੀ ਦੇ ਪਿਤਾ ਮਿ- ਮਿਹਨਤ ਮਜ਼ਦੂਰੀ ਕਰਦੇ ਨੇ, ਬਾਕੀ ਪਰਿਵਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ, ਪੈਸੇ ਦੀ ਕਮੀ ਜਿਹੜੀ ਹੈ ਉਹ ਇੱਕ ਪਰਿਵਾਰ 'ਚ ਨਹੀਂ, ਕਈ ਪਰਿਵਾਰਾਂ 'ਚ ਪੈਸੇ ਦੀ ਕਮੀ ਹੈ, ਬਟ ਉਸ ਪੈਸੇ ਦੀ ਕਮੀ ਨੂੰ ਦੂਰ ਕਰਨ ਦਾ ਇੱਕੋ ਹੀ ਸਾਧਨ ਹੈ, ਮਿਹਨਤ ਕਰਨ ਬੱਚੇ। ਮਿਹਨਤ ਕਰਕੇ ਭਾਰਤੀ ਨੇ ਮੈਨੂੰ ਨਹੀਂ ਲੱਗਦਾ ਇਸ ਅਚੀਵਮੈਂਟ ਤੱਕ ਇੱਕ ਰੁਪਿਆ ਵੀ ਖਰਚਿਆ, ਤੇ ਬੱਚੇ ਨੇ ਪਲੱਸ ਟੂ ਮੈਰੀਟੋਰੀਅਸ ਸਕੂਲ 'ਚ ਕਰਨ ਤੋਂ ਬਾਅਦ ਜਿਹੜੀ ਫ੍ਰੀ ਆਫ ਕੋਸਟ ਜਿਹੜੀ ਕੋਚਿੰਗ ਹੈ ਪੂਨੇ ਵਿੱਚ ਦਕਸ਼ਨਾ ਫਾਊਂਡੇਸ਼ਨ ਦੇ ਵਿੱਚ, ਉਹਦਾ ਟੈਸਟ ਕਲੀਅਰ ਕਰਕੇ, ਉਹ ਵੀ ਫ੍ਰੀ ਕੋਚਿੰਗ ਜਿਹੜੀ ਹੈ ਲੈ ਕੇ ਇਹ ਟੈਸਟ ਕਲੀਅਰ ਕੀਤਾ। ਤੇ ਜੇ ਦੇਖੀਏ ਤਾਂ ਇੱਥੇ ਤੱਕ ਬੱਚੇ ਨੇ ਕੋਈ ਪੈਸਾ ਆਪਣੇ ਘਰਦਿਆਂ ਦਾ ਲਵਾਇਆ ਨਹੀਂ, ਉਹ ਸਾਰੀ ਸੇਵਿੰਗ ਬੱਚੇ ਨੇ ਆਪਣੀ ਮਿਹਨਤ ਨਾਲ ਘਰਦਿਆਂ ਨੂੰ ਕਰਵਾ ਕੇ ਦਿੱਤੀ ਹੈ। ਤੇ ਇਹ ਤਾਂ ਫਾਈਨੈਂਸ਼ੀਅਲ ਦੀਆਂ ਜਿਹੜੀਆਂ ਪੈਸੇ ਦੀ ਕਮੀ ਆ ਹਮੇਸ਼ਾ ਰਹਿੰਦੀ ਹੈ, ਜਦੋਂ ਪਰਿਵਾਰ ਦੇ ਵਿੱਚ ਬੱਚੇ ਪੜ੍ਹਦੇ ਆ ਤੇ ਪੈਸੇ ਦੀ ਕਮੀ ਜ਼ਰੂਰ ਰਹਿੰਦੀ ਹੈ, ਬਟ ਜੇ ਉਹਦਾ ਰਿਜ਼ਲਟ ਚੰਗਾ ਹੋਵੇ ਤੇ ਪੈਸੇ ਦੀ ਕਮੀ ਭੁੱਲ ਜਾਂਦੀ ਹੈ। ਤਾਂ ਮੈਂ ਇਹੀ ਕਹਾਂਗਾ ਬੱਚਿਆਂ ਨੂੰ, ਪੈਸੇ ਦੀ ਜੇ ਕਮੀ ਹੈ ਉਹਨੂੰ ਪੂਰਾ ਕਰਨ ਲਈ ਮਿਹਨਤ ਕਰੋ, ਜ਼ਿਆਦਾ ਮਿਹਨਤ ਕਰੋ, ਡੈਡੀਕੇਸ਼ਨ ਰੱਖੋ ਤੇ ਕੋਈ ਨਾ ਕੋਈ ਵਧੀਆ ਚੀਜ਼ ਅਚੀਵ ਕਰੋ।
ਹੁਣ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਸਕੂਲ ਦੇ ਬੱਚਿਆਂ ਨੂੰ?
ਮੈਂ ਤਾਂ ਬਾਕੀ ਬੱਚਿਆਂ ਤੋਂ ਵੀ ਇਹੀ ਆਸ ਕਰਦਾ ਜੀ, ਵਧੀਆ ਪੜ੍ਹਾਈ ਕਰਨ, ਮੈਰਿਟ ਵਿੱਚ ਸਥਾਨ ਹਾਸਲ ਕਰਨ ਤੇ ਕੋਈ ਨਾ ਕੋਈ ਵੱਡਾ ਟੈਸਟ ਕਲੀਅਰ ਕਰਕੇ ਆਪਣੇ ਸੁਪਨਾ ਆ ਜਾਂ ਜੋ ਕੋਈ ਟਾਰਗੇਟ ਰੱਖਿਆ ਉਹਨੂੰ ਪੂਰਾ ਕਰਨ।
ਇੱਕ ਵਾਰ ਫਿਰ ਗੱਲਬਾਤ ਕਰਾਂਗਾ ਭਾਰਤੀ ਨਾਲ। ਭਾਰਤੀ ਜੀ, ਬਾਕੀ ਸਕੂਲ ਦੇ ਬੱਚੇ ਜਿਹੜੇ ਹਾਰ ਕੇ ਬਹਿ ਜਾਂਦੇ ਆ ਤੇ ਹੌਸਲਾ ਛੱਡ ਦਿੰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਸਰ, ਮੈਂ ਤਾਂ ਇਹੀ ਕਹਿਣਾ ਚਾਹੁੰਦੀ, ਕਈ ਬੱਚੇ ਹੁੰਦੇ ਟਵੈਲਥ ਤੋਂ ਬਾਅਦ ਉਹਨਾਂ ਨੂੰ ਇੱਦਾਂ ਦੀ ਅਪੋਰਚੁਨਿਟੀ ਨਹੀਂ ਮਿਲਦੀ ਹੈ ਕਿ ਉਹ ਅੱਗੇ ਕਰ ਸਕਣ। ਕਈ ਵਾਰ ਉਹਨਾਂ ਦੇ ਘਰ ਦੇ ਨਹੀਂ ਇੰਨੀ ਦੂਰ, ਮਤਲਬ ਉਹਨਾਂ ਨੂੰ ਕੋਚਿੰਗ ਵਗੈਰਾ ਜਿਹੜਾ ਹੈ ਉਹ ਅਫੋਰਡ ਨਹੀਂ ਕਰ ਪਾਉਂਦੇ ਹੈ। ਤਾਂ ਇੱਦਾਂ ਦੇ ਕਾਫੀ ਕੁਛ ਗਵਰਮੈਂਟ ਹੈ, ਕੋਈ non profit organisation, N G Os ਵਗੈਰਾ ਹੈ, ਜਿਹੜਾ ਕਾਫੀ ਕੁਛ ਕਰਵਾਉਂਦੇ। ਸਾਨੂੰ ਅਪਡੇਟ ਰਹਿਣਾ ਚਾਹੀਦਾ ਹੈ ਕਿ ਇਵੇਂ ਦਾ ਸਾਨੂੰ ਕੋਈ ਅਪੋਰਚੁਨਿਟੀ ਕੋਈ ਸਕੂਲਸ ਦੇ ਵਿੱਚ ਦਾ ਮੈਰੀਟੋਰੀਅਸ ਸਕੂਲਸ ਦੇ ਵਿੱਚ ਸਾਨੂੰ ਗਾਈਡ ਕਰਕੇ ਗਏ ਦਕਸ਼ਨਾ ਫਾਊਂਡੇਸ਼ਨ ਦੇ, ਕਿ ਸਾਨੂੰ ਉੱਥੋਂ ਇੱਕ ਰਾਹ ਮਿਲਿਆ ਅੱਗੇ ਵਧਣ ਵਾਸਤੇ। ਅਤੇ ਇਸ ਕਰਕੇ ਅਗਰ ਸਾਡਾ ਏਮ ਪੂਰਾ ਡੈਡੀਕੇਟਿਡ ਹੋਵੇ ਤਾਂ ਰੱਬ ਵੀ ਸਾਨੂੰ ਕੋਈ ਨਾ ਕੋਈ ਰਾਹ ਲੱਭ ਹੀ ਦਿੰਦਾ ਹੈ ਕਿ ਅਸੀਂ ਅੱਗੇ ਵਧੀਏ। ਤਾਂ ਮੈਂ ਇਹੀ ਕਹਿਣਾ ਚਾਹੁੰਦੀ ਕਿ ਤੁਸੀਂ ਆਪਣਾ ਜਿਹੜਾ ਏਮ ਹੈ ਉਹਨੂੰ ਰੱਖੋ ਕਿ ਚਾਹੇ ਜੋ ਮਰਜ਼ੀ ਰੁਕਾਵਟ ਆਵੇ, ਮੈਂ ਉਹ ਪੂਰਾ ਕਰਨਾ ਹੀ ਹੈ, ਤਾਂ ਆਪਣੀ ਮਿਹਨਤ ਕਦੇ ਨਾ ਛੱਡੋ।
ਗੱਲਬਾਤ ਕੀਤੀ ਹੈ ਸਕੂਲ ਦੇ ਬੱਚਿਆਂ ਦੇ ਨਾਲ, ਸਕੂਲ ਦੇ ਪ੍ਰਿੰਸੀਪਲ ਤੇ ਬੱਚਿਆਂ ਦੇ ਫਾਦਰ ਦੇ ਨਾਲ। ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਦੇ ਬੇਟਿਆਂ ਨੇ ਅੱਜ ਏਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ। ਔਰ ਦੱਸ ਦਈਏ, ਇਹ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਦੋ ਬੱਚਿਆਂ ਨੇ ਇਸ ਵਾਰ ਫੇਰ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ। ਨਵੀਂ ਸਟੋਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ Punjab Nation News.